ਭਾਈ ਉਹ ਕਿਹੜਾ ਥਾਂ ਹੈ ਜਿਹਨੂੰ ਸਿਮਰਨ ਦੇ ਨਾਲ ਸੁੱਖ ਮਿਲਦਾ ਹੈ? ਹੁਣ ਅੰਦਰ ਵਿਚਾਰ ਪੈਦਾ ਹੋ ਗਈ, ਪਿਤਾ ਜੀ ਨਾਲ ਯਾਤਰਾ ਜਾਂਦਾ ਰਿਹਾ, ਖੁਦ 6 ਸਾਲ ਤੋਂ ਜਾ ਰਿਹਾ, ਮੈਨੂੰ ਸੁੱਖ ਨਹੀਂ ਮਿਲਿਆ। ਉਹ ਕਿਹੜਾ ਸੁੱਖ ਹੈ? ਸਭ ਕੁਝ ਹੁੰਦਿਆਂ ਦੁੱਖ ਹੈ। ਥੋੜੇ ਦਿਨਾਂ ਬਾਅਦ ਆਚਾਰ ਵਾਲਾ ਸਿੱਖ ਮਿਲ ਗਿਆ, ਆਚਰਣ ਵਾਲਾ। ਇਹੀ ਆਚਾਰ, ਇਹੀ ਵਿਵਹਾਰਾ, ਆਗਿਆ ਮਾਨ ਭਗਤ ਹੋਏ ਤੁਮਾਰੀ, ਜੋ ਇਹ ਮੰਤਰ ਕਮਾਵੇ ਨਾਨਕ ਸੋ ਭਵਜਲ ਪਾਰ ਉਤਾਰੀ। ਅੱਜ ਦੁਕਾਨ ਤੇ ਖੜੇ ਸੌਦੇ ਦੇ ਰਹੇ ਨੇ ਤੇ ਸਾਧ ਸੰਗਤ, ਇੱਕ ਗਰੀਬੜਾ ਜਿਹਾ ਸਿੱਖ ਆਇਆ, ਉਹਨੇ ਚਾਰ ਪੈਸੇ ਦਿੱਤੇ, ਆ ਆ ਚੀਜ਼ਾਂ ਲਾਲਾ ਜੀ ਸੌਦਾ ਪਾ ਦਿਓ। ਜਦੋਂ ਸੌਦਾ ਤੋਲਣ ਲੱਗੇ, ਹੁਣ ਗ੍ਰਾਹਕ ਤੇ ਦੁਕਾਨਦਾਰ ਦੀ ਸਾਂਝ ਬਣ ਜਾਂਦੀ ਹੈ, ਜਿਹੜਾ ਰੋਜ਼ ਆਉਣ ਵਾਲਾ ਹੋਵੇ ਪਤਾ ਹੀ ਹੁੰਦਾ। ਜੇ ਕੋਈ ਹਫਤਾ 10 ਦਿਨ ਨਾ ਆਵੇ ਤੇ ਦੁਕਾਨਦਾਰ ਸਿਆਣਾ ਉਹੀ ਹੋਇਆ ਜਿਹੜਾ ਗ੍ਰਾਹਕ ਨੂੰ ਪੁੱਛਦਾ, ਕੀ ਗੱਲ ਭਾਈ ਸਾਹਿਬ, ਬੜੀ ਦੇਰ ਨਾਲ ਗੇੜਾ ਮਾਰਿਆ?